ਸੁਣਿਓ ਬਾਬਾ ਜੀ ਮੇਰੀ ਬੇਨਤੀ ਗਰੀਬ ਦੀ, ਸੁਣਿਓ ਬਾਬਾ ਜੀ ਮੇਰੀ ਬੇਨਤੀ ਗਰੀਬ ਦੀ।
ਸੁਣਿਓ ਬਾਬਾ ਜੀ ਮੇਰੀ ਬੇਨਤੀ ਗਰੀਬ ਦੀ, ਸੁਣਿਓ ਬਾਬਾ ਜੀ ਮੇਰੀ ਬੇਨਤੀ ਗਰੀਬ ਦੀ।
ਸੁਣਿਓ ਬਾਬਾ ਜੀ ਮੇਰੀ ਬੇਨਤੀ ਗਰੀਬ ਦੀ, ਸੁਣਿਓ ਬਾਬਾ ਜੀ ਮੇਰੀ ਬੇਨਤੀ ਗਰੀਬ ਦੀ।
ਸੁਣਿਓ ਬਾਬਾ ਜੀ ਮੇਰੀ ਬੇਨਤੀ ਗਰੀਬ ਦੀ, ਸੁਣਿਓ ਬਾਬਾ ਜੀ ਮੇਰੀ ਬੇਨਤੀ ਗਰੀਬ ਦੀ।
ਬੇਨਤੀ ਗਰੀਬ ਦੀ, ਬੇਨਤੀ ਗਰੀਬ ਦੀ,
ਬੇਨਤੀ ਗਰੀਬ ਦੀ, ਬੇਨਤੀ ਗਰੀਬ ਦੀ,
ਬੇਨਤੀ ਗਰੀਬ ਦੀ, ਬੇਨਤੀ ਗਰੀਬ ਦੀ,
ਬੇਨਤੀ ਗਰੀਬ ਦੀ, ਬੇਨਤੀ ਗਰੀਬ ਦੀ।
ਸੁਣਿਓ ਬਾਬਾ ਜੀ ਮੇਰੀ ਬੇਨਤੀ ਗਰੀਬ ਦੀ, ਸੁਣਿਓ ਬਾਬਾ ਜੀ ਮੇਰੀ ਬੇਨਤੀ ਗਰੀਬ ਦੀ।
ਸੁਣਿਓ ਬਾਬਾ ਜੀ ਮੇਰੀ ਬੇਨਤੀ ਗਰੀਬ ਦੀ, ਸੁਣਿਓ ਬਾਬਾ ਜੀ ਮੇਰੀ ਬੇਨਤੀ ਗਰੀਬ ਦੀ।
ਬੇਨਤੀ ਗਰੀਬ ਦੀ ਬਦ ਨਸੀਬ ਦੇ,
ਬੇਨਤੀ ਗਰੀਬ ਦੀ ਬਦ ਨਸੀਬ ਦੀ,
ਬੇਨਤੀ ਗਰੀਬ ਦੀ ਬਦ ਨਸੀਬ ਦੀ,
ਬੇਨਤੀ ਗਰੀਬ ਦੀ ਬਦ ਨਸੀਬ ਦੀ।
ਸੁਣਿਓ ਬਾਬਾ ਜੀ ਮੇਰੀ ਬੇਨਤੀ ਗਰੀਬ ਦੀ, ਸੁਣਿਓ ਬਾਬਾ ਜੀ ਮੇਰੀ ਬੇਨਤੀ ਗਰੀਬ ਦੀ।
ਸੁਣਿਓ ਬਾਬਾ ਜੀ ਮੇਰੀ ਬੇਨਤੀ ਗਰੀਬ ਦੀ, ਸੁਣਿਓ ਬਾਬਾ ਜੀ ਮੇਰੀ ਬੇਨਤੀ ਗਰੀਬ ਦੀ।
ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਆ ਗੁਰ ਸੰਗਤ ਤਹਿ ਮਿਲੰਤ ਜਮ ਤਰਾਸ
ਮਿਟਾਈ।
ਏਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ
ਸ਼ਰਣਾਈ।
ਲੇਖੇ ਕਤੇ ਨਾ ਛੂਟੀਐ, ਖਿਣ ਖਿਣ ਭੂਲਣ ਹਾਰ। ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ
ਉਤਾਰ।
ਮੇਰੀ ਫਰਿਆਦ ਤੇਰੇ ਦਰ ਅੱਗੇ ਤੇ ਮੈਂ ਹੋਰ ਸੁਣਾਵਾਂ
ਕਿਨੂੰ।
ਖੋਲ ਨਾ ਦਫ਼ਤਰ ਐਬਾਂ ਵਾਲੇ, ਦਰ ਤੋਂ ਧੱਕ ਨਾ
ਮੈਨੂੰ।
ਜੇ ਮੇਰੇ ਵਿੱਚ ਐਬ ਨਾ ਹੁੰਦੇ ਫਿਰ ਤੂੰ ਬਖਸ਼ਿੰਦਾ
ਕਿਨੂੰ।
ਤੇਰੇ ਜਿਹਾ ਮੈਨੂੰ ਹੋਰ ਨਾ ਕੋਈ, ਮੈਂ ਜਿਹੇ
ਲੱਖ ਤੈਨੂੰ।
ਜੇ ਮੈਂ ਭੁੱਲਣ ਹਾਰ ਨਾ ਹੁੰਦਾ ਫਿਰ ਤੂੰ ਬਖਸ਼ਣ ਹਾਰ ਨਾ ਹੁੰਦਾ। ਜੇ ਤੂੰ ਬਖਸ਼ਣ ਹਾਰ ਨਾ ਹੁੰਦਾ ਮੇਰਾ ਬੇੜਾ ਪਾਰ
ਨਾ ਹੁੰਦਾ।
ਔਗਣ ਵੇਖੇ ਗੁਰੂ ਜੀ।
ਫਿਰ ਕੋਈ ਨਾ ਥਾਂ। ਔਗਣ ਵੇਖੇ ਬਾਬਾ ਜੀ ਫਿਰ ਕੋਈ ਨਾ ਥਾਂ। ਜਿਤਨੇ ਰੋਮ ਸਰੀਰ ਕੇ ਤਿਤੋਂ ਵੱਧ ਗੁਨਾਹ। ਸੱਬੇ ਧੱਕਾ ਦੇਵੰਦੇ ਕੋਈ ਫੜੇ ਨਾ ਬਾਹੋਂ। ਔਖੀ ਵੇਲੇ ਗੁਰੂ ਜੀ ਕੋਈ ਬਾਪ ਨਾ ਮਾਉ। ਮੈਨੂੰ ਪਾਪੀ ਨੂੰ ਪਾਰ ਲੰਘਾਵਣਾ ਬਾਬਾ ਮਹਾ ਹਰਨਾਮ ਸਿੰਘ ਜੀ ਤੇਰਾ ਨਾਮ। ਸੁਣਿਓ ਬਾਬਾ ਜੀ ਮੇਰੀ ਬੇਨਤੀ ਗਰੀਬ, ਸੁਣਿਓ ਬਾਬਾ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਨਾਨਕਸਰ ਠਾਠ, ਪਿੰਡ ਸਿੰਘਪੁਰਾ, ਨੇੜੇ ਕੁਰਾਲੀ। ਸੱਚੇ ਪਾਤਸ਼ਾਹ ਨੇ ਮਹਾਨ ਕਿਰਪਾ ਕੀਤੀ ਹੈ। ਦਾਸ ਇਸ ਨਗਰ ਵਿੱਚ ਉੱਨੀ ਸੌ ਚੁਰਾਨਵੇਂ ਚ ਆ ਗਿਆ ਸੀ ਤੇ ਮਹਾਂਪੁਰਖ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਅੱਜ ਦੇ ਦਿਨ ਦਸ ਮਾਰਚ ਉੱਨੀ ਸੌ ਅਠਾਨਵੇਂ ਚ ਆਏ ਸਨ। ਸੱਚੇ ਪਾਤਸ਼ਾਹ ਨੂੰ ਰਮਾਲਾ ਕੰਬਲ ਸਾਹਿਬ ਪਹਿਨਾ ਕੇ ਦਾਸ ਨੂੰ ਚੋਲਾ ਪਵਾ ਕੇ ਗਏ ਸਨ। ਮਹਾਂਪੁਰਖ ਚਰਨ ਪਾ ਕੇ ਗਏ ਸਨ ਉਹਨਾਂ ਦੀ ਯਾਦ ਵਿੱਚ, ਤੇ ਉਹਨਾਂ ਦਾ ਸੌ ਸਾਲਾ ਜਨਮ ਦਿਹਾੜਾ ਵੀ ਇਸੇ ਸਾਲ ਵਿੱਚ ਹੈ। ਸੌ ਪਾਠਾਂ ਦੀ ਲੜੀ ਚੱਲ ਰਹੀ ਹੈ ਤੇ ਅੱਜ ਸਮਾਗਮ ਹੋਏ ਨੇ। ਇਹ ਨਗਰ ਨਿਵਾਸੀ ਸਾਰੇ ਸਿੰਘਪੁਰੇ ਦੇ ਗੁਰਦੁਆਰਾ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਮਹਾਰਾਜ ਹੰਸਾਲੀ ਵਾਲਿਆਂ ਨੇ ਜੋ ਇਸ ਨਗਰ ਵਿੱਚ ਲੜੀ ਚਲਾਈ ਹੈ, ਗੁਰਦੁਆਰਾ ਹਰਿਰਾਏ ਸਾਹਿਬ ਦੇ ਪ੍ਰਧਾਨ ਬੈਠੇ ਨੇ ਸਰਦਾਰ ਗੁਰਨਾਮ ਸਿੰਘ ਜੀ ਔਰ ਸਾਡੇ ਸੋਢੀ ਸਾਹਿਬ ਹੈ ਸਰਦਾਰ ਕਰਨੈਲ ਸਿੰਘ ਜੀ, ਪਿੱਛੇ ਕਾਕਾ ਵੀਰ ਜੀ ਬੈਠੇ ਨੇ। ਇਹ ਸਾਰੇ ਇਸੇ ਨਗਰ ਦੇ ਪਤਵੰਤੇ ਨੇ। ਆ ਸਾਡੇ ਹੇਮਰਾਜ ਜੀ ਜਿਹੜੇ ਸਾਰਾ ਪਿੰਡ ਖਰੀਦ ਲਿਆ ਇਹਨਾਂ ਨੇ ਚਾਰ ਚੁਫੇਰਾ, ਤੇ ਮਹਾਰਾਜ ਦੀ ਕਿਰਪਾ ਦੇ ਨਾਲ ਮਿਹਰ ਨਾਲ ਇਹ ਸਾਰੇ ਨਗਰ ਨਿਵਾਸੀ ਨੇ ਸਾਡੇ ਤੇ ਸਾਰੀ ਸੰਗਤ ਨੂੰ ਜੀ ਆਇਆਂ। DHIMAN CHANNEL ਦਾ ਵੀ ਧੰਨਵਾਦ ਹੈ ਜਿਹੜੇ ਆਏ ਹੋ, ਆਪ ਜੀ ਕਵਰੇਜ ਕਰ ਰਹੇ ਹੋ। ਸਾਰੀ ਸੰਗਤ ਦਾ ਹੀ ਧੰਨਵਾਦ ਹੈ, ਸਾਰਿਆਂ ਦੇ ਚਰਨਾਂ ਤੇ ਨਮਸਕਾਰ ਹੈ। ਸਾਰਿਆਂ ਨੂੰ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।